ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਨਾ ਆਪਾਂ ਵੀਡੀਓ ਬਣਾ ਰਹੇ ਹਾਂਗੇ ਜਿਹੜੇ ਹਨਾ ਮੇਰੇ ਭੈਣ ਭਾਈਆਂ ਦੇ ਫਿੰਸੀਆਂ ਪਿੰਪਲਸ ਹੋ ਜਾਂਦੇ ਨੇਗੇ, ਉਸ ਤੋਂ ਬਾਅਦ ਆਪਾਂ ਪੱਟ ਦਿੰਨੇ ਆ ਫੇਸ ਤੋਂ ਤੇ ਉਹ ਆਪਣੇ ਨਾ ਫੇਸ ਤੇ ਦਾਗ ਬਣ ਜਾਂਦੇ ਨੇਗੇ ਤੇ ਹਾਂਜੀ, ਤੇ ਉਹ ਕਾਲੇ ਕਾਲੇ ਹੋ ਜਾਂਦੇ ਨੇ। ਆਪਾਂ ਉਹਦੇ ਲਈ ਹਨਾ ਵੀ ਕਦੇ ਕੁਛ ਵਰਤਦੇ ਹਾਂ, ਕਦੇ ਕੁਛ ਕੁਛ ਵਰਤਦੇ ਆਂਗੇ। ਹਾਂਜੀ, ਉਹਦੇ ਲਈ ਨਾ ਆਪਾਂ ਇੱਕ ਘਰੋਂ ਵੀ ਮਤਲਬ ਕਿ ਘਰੇ ਆਪਾਂ ਪੈਕ ਤਿਆਰ ਕਰਾਂਗੇ ਤੇ ਜਿਹੜਾ ਕਿ ਤੁਸੀਂ ਲਾ ਸਕਦੇ ਹੋ, ਉਹਦੇ ਨਾਲ ਪਿੰਪਲਸ ਦੇ ਦਾਗ ਚਲੇ ਜਾਂਦੇ ਨੇਗੇ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ। ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣੀ ਆ, ਮੈਂ ਅੱਗੇ ਬਣਾਈ ਹੋਈ ਹੈਗੀ। ਹਾਂਜੀ, ਤੁਸੀਂ ਉਹ ਵੀਡੀਓ ਦੇਖੋ ਤੇ ਉਹ ਆਪਣੇ ਵੀ ਮਤਲਬ ਕਿ ਫੇਸ ਤੇ ਕੋਈ ਵੀ ਦਾਗ ਸੱਟ ਦਾ ਹੋ ਗਿਆ, ਜਿਵੇਂ ਕਿ ਪਿੰਪਲਸ ਦਾ ਹੋ ਗਿਆ, ਉਹਦੇ ਲਈ ਬਹੁਤ ਵਧੀਆ ਹੈਗੀ ਤੇ ਤੁਸੀਂ ਉਹ ਪੈਕ ਯੂਜ਼ ਕਰਿਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਆਲੂ ਤੇ ਇੱਕ ਟਮਾਟਰ ਲਵਾਂਗੇ, ਜਿਨ੍ਹਾਂ ਨੂੰ ਕਿ ਆਪਾਂ ਕੱਦੂਕਸ ਕਰਨਾ ਹੈਗਾ। ਹਾਂਜੀ, ਤੇ ਆਲੂ ਆਪਾਂ ਵਧੀਆ ਧੋ ਕੇ, ਸਾਫ਼ ਕਰਕੇ, ਛਿੱਲ ਕੇ ਉਸ ਤੋਂ ਬਾਅਦ ਇਹਨੂੰ ਕੱਦੂਕਸ ਕਰਨਾ ਸ਼ੁਰੂ ਕਰ ਦਿਆਂਗੇ। ਹਾਂਜੀ, ਤੁਸੀਂ ਬਰੀਕ ਪਾਸੇ ਨਾਲ ਹੀ ਕੱਦੂਕਸ ਕਰਿਓ, ਕਿਉਂਕਿ ਆਪਾਂ ਤਾਂ ਇਹਦਾ ਰਸ ਹੀ ਕੱਢਣਾ ਇਕੱਲਾ। ਹਾਂਜੀ, ਤੇ ਆਲੂ ਕੱਦੂਕਸ ਕਰਨ ਤੋਂ ਬਾਅਦ ਆਪਾਂ ਇੱਕ ਛਾਨਣੀ ਵਿੱਚ ਦੀ ਇਹਨੂੰ ਛਾਣ ਲਵਾਂਗੇ। ਤੁਸੀਂ ਚਾਹੋ ਤਾਂ ਤੁਸੀਂ ਕੱਪੜੇ ਵਿੱਚ ਦੀ ਵੀ ਛਾਣ ਸਕਦੇ ਹੋਗੇ, ਤੇ ਚਾਹੇ ਆਪਾਂ ਪੋਣੀ ਨਹੀਂ, ਚਾਹ ਪੋਣੀ ਹੁੰਦੀ ਹੈਗੀ, ਉਹਦੇ ਰਾਹੀਂ ਵੀ ਸਾਫ਼ ਵਧੀਆ ਹੋਵੇ, ਜਿਹੜੀ ਆਪਾਂ ਘੱਟ ਵਰਤਦੇ ਹੋਈਏ, ਤੇ ਉਹਦੇ ਨਾਲ ਆਪਾਂ ਸਾਫ਼ ਕਰ ਲਵਾਂਗੇ, ਇਹਨੂੰ ਪੁਣ ਲਵਾਂਗੇ। ਇਹਦਾ ਆਪਾਂ ਰਸ ਹੀ ਲਵਾਂਗੇ ਹੈ ਨਾ। ਇਹ ਨਾ ਮਤਲਬ ਕਿ ਆਲੂ ਜੇ ਆਪਾਂ ਉਂਝ ਵੀ ਆਪਾਂ ਕੱਟ ਕੇ ਇਕੱਲਾ ਇਹਦਾ ਮਤਲਬ ਕਿ ਆਲੂ ਨੂੰ ਫੇਸ 'ਤੇ ਮਸਾਜ ਕਰੀਏ, ਜਿੱਥੇ ਆਪਣੇ ਕਾਲੇ ਘੇਰੇ ਹੋਣ ਜਾਂ ਆਪਣੇ ਦਾਗ ਹੋਵੇ, ਉਹ ਵੀ ਸਾਫ਼ ਕਰ ਦਿੰਦਾ ਹੈ ਵਧੀਆ ਕੁਛ ਟਾਈਮ ਕਰਨ ਨਾਲ ਇੱਦਾਂ। ਤੇ ਵੈਸੇ ਜੇ ਆਪਾਂ ਇਹਦਾ ਰਸ ਕੱਢ ਕੇ ਇੱਦਾਂ ਪੈਕ ਬਣਾ ਕੇ ਲਾਵਾਂਗੇ ਹਫਤੇ 'ਚ 2 ਜਾਂ 3 ਵਾਰ, ਤਾਂ ਤੁਸੀਂ ਇਹ ਵੀ ਵਧੀਆ ਰਹੂਗਾ। ਤੁਸੀਂ ਕਰਕੇ ਦੇਖਿਓ, ਇਹ ਵੀ ਸਾਫ਼ ਕਰਦਾ ਆਪਣੇ ਫੇਸ ਨੂੰ। ਦਾਗ ਵਧੀਆ ਮਿਟ ਜਾਂਦੇ ਨੇ ਆਪਣੇ ਫੇਸ ਤੋਂ, ਜਿਹੜੇ ਦਾਗ ਬਣੇ ਹੁੰਦੇ ਨੇ, ਕੋਈ ਸੱਟ ਦਾ ਹੁੰਦਾ, ਕੋਈ ਪਿੰਪਲਸ ਦਾ ਹੁੰਦਾ। ਹਾਂਜੀ, ਉਸ ਤੋਂ ਬਾਅਦ ਆਪਾਂ ਟਮਾਟਰ ਕੱਦੂਕਸ ਕਰਾਂਗੇ। ਇਹ ਟਮਾਟਰ ਦਾ ਆਪਾਂ ਨਾ ਮਤਲਬ ਕਿ ਵਿਚਲਾ ਗੁੱਦਾ ਲਵਾਂਗੇ ਇਕੱਲਾ, ਇਹਦਾ ਆਪਾਂ ਰਸ ਨਹੀਂ ਲੈਂਦੇ, ਇਹ ਆਪਾਂ ਇੱਦਾਂ ਹੀ ਲਵਾਂਗੇ। ਆਹ ਉੱਪਰਲਾ ਛਿਲਕਾ ਪਤਲਾ ਉਹ ਆਪਾਂ ਸੁੱਟ ਦਾਂਗੇ। ਤੇ ਹਾਂਜੀ, ਆਪਾਂ ਇਹਦਾ ਇਕੱਲਾ ਇਹ ਵਾਲਾ ਗੁੱਦਾ ਜਿਹਾ ਕੱਢ ਲਵਾਂਗੇ। ਹਾਂਜੀ, ਆਪਾਂ ਆਲੂ ਦੇ ਵਿੱਚ ਇਹਨੂੰ ਮਿਕਸ ਕਰ ਦੇਵਾਂਗੇ ਤੇ ਫਿਰ ਉਹ ਤੋਂ ਬਾਅਦ 'ਚ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਰੀਅਲ ਦਾ ਤੇਲ ਐਡ ਕਰਾਂਗੇ। ਤੁਸੀਂ ਚਾਹੋ ਤਾਂ ਤੁਸੀਂ ਵਰਤ ਵੀ ਸਕਦੇ ਹੋ, ਤੁਸੀਂ ਸਕਿੱਪ ਵੀ ਕਰ ਸਕਦੇ ਹੋ ਕੋਕੋਨਟ ਆਇਲ। ਹਾਂਜੀ, ਤੇ ਵੈਸੇ ਨਾ ਆਪਾਂ ਜਦੋਂ ਕਿਤੇ ਆ ਨਾ ਆਪਣੇ ਸੱਟ ਦਾ ਦਾਗ ਹੋਵੇ ਤੇ ਥੋੜ੍ਹਾ ਥੋੜ੍ਹਾ ਆਪਾਂ ਨਾ ਇਹਨੂੰ ਮਤਲਬ ਕਿ ਨਾਰੀਅਲ ਤੇਲ ਨਾਲ ਥੋੜ੍ਹੀ ਥੋੜ੍ਹੀ ਮਸਾਜ ਡੇਲੀ ਕਰੀਏ, ਉਹ ਵੀ ਆਪਣਾ ਦਾਗ ਮਿਟਾ ਦਿੰਦਾ ਹੈ। ਹਾਂਜੀ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨਾਰੀਅਲ ਦਾ ਤੇਲ ਐਡ ਕਰਨ ਤੋਂ ਬਾਅਦ ਗੁਲਾਬ ਜਲ ਐਡ ਕਰਾਂਗੇ।
ਇਹ ਵੀ ਆਪਣੇ ਫੇਸ ਵਾਸਤੇ ਵਧੀਆ ਹੁੰਦਾ। ਨਾਲੇ ਨਾ ਇਹਦੇ ਨਾਲ ਥੋੜ੍ਹੀ ਜਿਹੀ ਸਮੈਲ ਜਿਹੀ ਹੋਣ ਲੱਗ ਜਾਂਦੀ ਹੈ ਵਧੀਆ, ਹੈ ਨਾ, ਅਤੇ ਨਾਲੇ ਆਪਣੇ ਫੇਸ ਨੂੰ ਤਰੋ ਤਾਜ਼ਾ ਰੱਖਦਾ ਗਾ। ਹਾਂਜੀ, ਤੁਸੀਂ ਇੱਦਾਂ ਵੀ ਲਾ ਸਕਦੇ ਹੋ। ਜੇ ਤੁਹਾਨੂੰ ਲੱਗੇ ਨਾ ਥੋੜ੍ਹਾ ਜਿਹਾ ਵੀ ਬਾਹਲਾ ਪਤਲਾ ਜਿਹਾ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਇੱਕ ਚਮਚ ਬੇਸਣ ਦਾ ਐਡ ਵੀ ਕਰ ਸਕਦੇ ਹੈਗੇ। ਥੋੜ੍ਹਾ ਜਿਹਾ ਸਹੀ ਪੈਕ ਬਣ ਜੂਗਾ ਤਾਂ ਕਿ ਆਪਣੇ ਫੇਸ 'ਤੇ ਟਿਕ ਜੇ ਕੇਰਾਂ। ਹਾਂਜੀ, ਉਸ ਤੋਂ ਬਾਅਦ ਇਹ ਪੈਕ ਨੂੰ ਤਿਆਰ ਕਰਨ ਤੋਂ ਬਾਅਦ ਆਪਣੇ ਫੇਸ 'ਤੇ ਲਾਉਣਾ ਸ਼ੁਰੂ ਕਰ ਦਿਆਂਗੇ ਆਪਾਂ ਅਤੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਾਂਗੇ ਆਪਣੇ ਫੇਸ 'ਤੇ 5 ਤੋਂ 7 ਮਿੰਟਾਂ ਲਈ। ਹਾਂਜੀ, ਅਤੇ ਥੋੜ੍ਹਾ ਥੋੜ੍ਹਾ ਲਾ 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 ਕੇ ਆਪਾਂ ਆਪਣੇ ਫੇਸ 'ਤੇ ਮਸਾਜ ਕਰਨ ਲੱਗ ਜਾਂਗੇ। ਹਾਂਜੀ, ਉਦੋਂ ਬਾਅਦ 'ਚ ਨਾ ਆਪਾਂ ਇਹਨੂੰ ਵੀ ਮਤਲਬ ਕਿ ਮਸਾਜ ਕਰਨ ਤੋਂ ਬਾਅਦ ਕੁਛ ਟਾਈਮ ਲਈ ਇੱਦਾਂ ਹੀ ਰਹਿਣ ਦੇਵਾਂਗੇ। ਵੀ ਪਹਿਲਾਂ ਆਪਾਂ ਮਸਾਜ ਕਰਕੇ ਪੂਰਾ ਆਪਣੇ ਫੇਸ 'ਤੇ ਵੀ ਹਲਕੇ ਹਲਕੇ ਹੱਥਾਂ ਨਾਲ ਵੀ ਆਪਣੇ ਫੇਸ 'ਚ ਰਚ ਜੇ, ਜਿਹੜਾ ਕਿ ਆਪਣੇ ਦਾਗ ਨੇ ਹੈ ਨਾ ਫੇਸ 'ਤੇ, ਉਹਨਾਂ 'ਤੇ ਲੱਗੇ ਵੀ ਉਹ ਲਹਿ ਜਾਣ। ਅਤੇ ਉਸ ਤੋਂ ਬਾਅਦ ਜਦੋਂ ਕਿ ਆਪਣੀ ਮਸਾਜ ਹੋ ਜੇ, ਉਦੋਂ ਬਾਅਦ 'ਚ ਆਪਾਂ ਇਹਨੂੰ ਕੁਛ ਟਾਈਮ ਲਈ ਇੱਦਾਂ ਹੀ ਰਹਿਣ ਦਿਆਂਗੇ ਵੀ 5 ਤੋਂ 7 ਮਿੰਟ। ਫਿਰ ਦੁਬਾਰਾ ਤੋਂ ਮਤਲਬ ਕਿ ਸਾਰਾ ਨਾ ਇਹ ਆਪਾਂ 5 ਕੁ ਮਿੰਟ ਆਪਾਂ ਮਸਾਜ ਕਰਨੀ ਹੈ ਫੇਸ 'ਤੇ ਅਤੇ 5 ਕੁ ਮਿੰਟ ਆਪਾਂ ਇੱਦਾਂ ਰਹਿਣ ਦਿਆਂਗੇ। ਫਿਰ ਮਸਾਜ ਕਰਨ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਆਪਾਂ ਠੰਡੇ ਪਾਣੀ ਨਾਲ ਆਪਣਾ ਫੇਸ ਵਾਸ਼ ਕਰ ਲਵਾਂਗੇ। ਹਾਂਜੀ, ਅਤੇ ਤੁਸੀਂ ਦੇਖੋ ਹੈ ਨਾ ਵੀ ਫੇਸ 'ਤੇ ਚਮਕ ਵੀ ਆਉਂਦੀ ਹੈਗੀ ਇਹਦੇ ਨਾਲ। ਵੈਸੇ ਮੇਰੇ ਨਾ ਫੇਸ 'ਤੇ ਪਿੰਪਲਸ ਦੇ ਦਾਗ ਹੈ ਨਹੀਂ ਗੇ, ਅਤੇ ਪਰ ਜਿਹਦੇ ਹੈਗੇ ਨੇ ਤੁਸੀਂ ਉਹ ਜ਼ਰੂਰ ਟਰਾਈ ਕਰਿਓ, ਤੁਹਾਨੂੰ ਆਪ ਨੂੰ ਪਤਾ ਲੱਗ ਜੂ। ਇਹਨੂੰ ਹਫਤੇ 'ਚ ਆਪਾਂ ਦੋ ਵਾਰ ਵੀ ਯੂਜ਼ ਕਰ ਸਕਦੇ ਹਾਂ, ਤਿੰਨ ਵਾਰ ਵੀ ਯੂਜ਼ ਕਰ ਸਕਦੇ ਹਾਂ। ਹਾਂਜੀ।
ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ, ਤੇ ਤਾਂ ਕਿ ਮੈਂ ਹੈ ਨਾ ਆਪਣੀ ਵੀਡੀਓ 'ਚ ਜੇ ਕੋਈ ਕਮੀ ਹੋਊਗੀ ਤਾਂ ਮੈਂ ਉਹਨੂੰ ਸੁਧਾਰ ਕਰਨ ਦੀ ਕੋਸ਼ਿਸ਼ ਕਰੂੰਗੀ। ਹਾਂਜੀ, ਜਿਹੜਾ ਆਪਾਂ ਇਹ ਪੈਕ ਤਿਆਰ ਕਰਦੇ ਹਾਂ, ਇਹ ਆਪਾਂ ਹਫਤੇ 'ਚ ਦੋ ਜਾਂ ਤਿੰਨ ਵਾਰ ਜ਼ਰੂਰ ਲਾਇਓ ਅਤੇ ਇਹਨੂੰ ਆਪਾਂ ਜ਼ਿਆਦਾ ਸਟੋਰ ਕਰਕੇ ਨਾ ਰੱਖਿਓ। ਜਿਵੇਂ ਕਿ ਹੈ ਨਾ ਅੱਜ ਲਾ ਲਿਆ ਆਪਾਂ ਨੇ, ਫਿਰ ਉਸ ਤੋਂ ਬਾਅਦ ਇੱਕ ਦਿਨ ਦਾ ਗੈਪ ਪਾ ਕੇ ਪਰਸੋਂ ਤੱਕ ਲਾ ਲਿਆ। ਹਾਂਜੀ, 2 ਦਿਨਾਂ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਇਸ ਤੋਂ ਜ਼ਿਆਦਾ ਸਟੋਰ ਕਰਕੇ ਤੁਸੀਂ ਨਾ ਰੱਖਿਓ। ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਫੁੱਲ ਵੀਡੀਓ ਦੇਖੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।